ਕਿ ਇਹ 11ਵਾਂ ਬੰਬ ਅਟੈਕ ਹੋਇਆ, ਜਿੱਥੇ ਪਹਿਲਾਂ ਜਿੰਨੇ ਵੀ ਅਟੈਕ ਨੇ ਉਹ ਪੁਲਿਸ ਸਟੇਸ਼ਨ ਤੇ ਹੋਏ ਆ, ਮਤਲਬ ਸਿੱਧਾ ਚੈਲੰਜ ਹੈ ਸਿਕਿਉਰਿਟੀ ਫੋਰਸਿਸ ਨੂੰ। ਇਹ ਪਹਿਲਾ ਬਲਾਸਟ ਹੋਇਆ ਜਿਹੜਾ ਇੱਕ ਕਿਸੇ ਦੀ ਪਰਸਨਲ ਰਿਹਾਇਸ਼ 'ਚ ਆ ਕੇ, ਇੱਕ ਪਿੰਡ 'ਚ ਵੜ ਕੇ ਔਰ ਉਸ ਘਰ ਨੂੰ ਚੁਣਿਆ ਗਿਆ ਜਿਹੜਾ ਫੇਰ ਮੈਨੂੰ ਕਹਿਣੀ ਨਹੀਂ ਚਾਹੀਦੀ ਗੱਲ, ਕਿਉਂਕਿ ਇਹ ਇੱਕ ਇਤਿਹਾਸ ਨੂੰ ਦੁਹਰਾਉਣ ਵਾਲੀ ਗੱਲ ਆ, ਮੈਂ ਤਾਂ ਕਰ ਰਿਹਾ ਕਿਉਂਕਿ 1991 'ਚ ਵੀ ਸਾਡੇ ਸਵਰਗਵਾਸੀ ਰਜਿੰਦਰ ਕੁਮਾਰ ਪੱਪੂ ਜੀ ਜੈਂਤੀਪੁਰ ਸਾਹਿਬ ਤੇ ਵੀ ਅਟੈਕ ਹੋਇਆ ਸੀ ਔਰ ਉਹ ਸਿਰਫ ਇਸ ਲਈ ਉਦੋਂ ਹੋਇਆ ਸੀਗਾ ਕਿਉਂਕਿ ਉਹ ਇੱਕ ਪੰਜਾਬ 'ਚ ਇੱਕ ਮਾਈਨੋਰਿਟੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਸਨ, ਹਿੰਦੂ ਭਾਈਚਾਰੇ ਨੂੰ ਬਿਲੋਂਗ ਕਰਦੇ ਸਨ। ਅੱਜ ਵੀ ਜਦੋਂ 35 ਸਾਲ ਬਾਅਦ ਅਟੈਕ ਹੋਇਆ, ਫੇਰ ਉਸ ਮਾਈਨੋਰਿਟੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ। ਔਰ ਕਮਾਲ ਦੀ ਗੱਲ ਹੈ, ਕਿਉਂਕਿ ਮੈਂ ਨਹੀਂ ਇਹ ਮੰਨਦਾ ਕਿ ਕੋਈ ਗੁਰੂ ਦਾ ਸਿੱਖ, ਕਿਉਂਕਿ ਮੈਂ ਆ ਪੋਸਟ ਪੜ੍ਹੀ ਆ ਜਿਹੜੀ ਇਹਨਾਂ ਨੇ ਇਹ ਸਾਂਝੀ ਕੀਤੀ ਆ, ਮੈਨੂੰ ਲੱਗਦਾ ਆ ਪੋਸਟ ਹੈ ਇਹਨਾਂ ਦੀ। ਅਖੀਰ 'ਚ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਆ। ਮੈਂ ਉਹ ਪੋਸਟ ਵੀ ਪੜ੍ਹਦਾ। ਬੱਬਰ ਖਾਲਸਾ ਇੰਟਰਨੈਸ਼ਨਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਜੋ ਜੈਂਤੀਪੁਰ ਵਿੱਚ ਸ਼ਰਾਬ ਦੇ ਠੇਕੇਦਾਰ ਪੱਪੂ ਜੈਂਤੀਪੁਰ ਦੇ ਘਰ ਮੁਲਾਜ਼ਮਾਂ ਉੱਤੇ ਗ੍ਰਨੇਡ ਅਟੈਕ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਹੈਪੀ ਪਸ਼ੀਆ ਲੈਂਦਾ ਹਾਂ। ਇਹ ਪਿੱਛੇ ਕਾਰਨ ਇਹ ਹੈ ਕਿ ਪਿਛਲੇ ਕੁਝ ਸਮਾਂ ਪਹਿਲਾਂ ਸਾਡੇ ਵੱਲੋਂ ਇਹਨਾਂ ਨੂੰ ਫੋਨ ਕੀਤੇ ਗਏ, ਕਿਹਾ ਗਿਆ ਕਿ ਇਸ ਵਾਰ ਪੰਜਾਬ ਵਿੱਚ ਸ਼ਰਾਬ ਬੰਦੀ ਕੀਤੀ ਜਾਣੀ ਹੈ ਅਤੇ ਸ਼ੁਰੂਆਤ ਮਾਝੇ ਤੋਂ ਕੀਤੀ ਜਾਣੀ ਹੈ। ਸਾਡੇ ਕਹਿਣ ਦੇ ਬਾਵਜੂਦ ਵੀ ਇਸ ਨੇ ਸਾਡੀ ਗੱਲ ਨੂੰ ਹਲਕੇ ਵਿੱਚ ਲਿਆ ਤੇ ਗੱਲ ਨੂੰ ਇਗਨੋਰ ਕਰਦੇ ਹੋਏ ਦੁਬਾਰਾ ਠੇਕੇ ਭਰੇ। ਪਰ ਹੁਣ ਇਹਨਾਂ ਨੂੰ ਅਸੀਂ ਆਪਣੇ ਤਰੀਕੇ ਨਾਲ ਸਮਝਾਵਾਂਗੇ। ਇਹਨਾਂ ਠੇਕੇਦਾਰਾਂ ਵੱਲੋਂ ਬਹੁਤ ਸਾਰੇ ਗੁਰੂ ਘਰ ਅਤੇ ਸਕੂਲਾਂ ਦੇ ਨੇੜੇ ਵੀ ਠੇਕੇ ਖੋਲ੍ਹੇ ਗਏ ਹੋਣ।
ਜੋ ਕਿ ਬਹੁਤ ਨਿੰਦਣਯੋਗ ਹੈ, ਉਹ ਬੰਦ ਕੀਤੇ ਜਾਣ, ਨਹੀਂ ਤਾਂ ਸਾਡੇ ਵੱਲੋਂ ਸ਼ਰਾਬ ਸਮੇਤ ਅੱਗ ਲਗਾ ਕੇ ਫੂਕ ਦਿੱਤੇ ਜਾਣਗੇ। ਬਾਕੀ ਇਹਨਾਂ ਦੇ ਥੱਲੇ ਜਿਹੜੇ ਵੀ ਕਰਿੰਦੇ ਕੰਮ ਕਰ ਰਹੇ ਨੇ, ਉਹ ਸੋਚ ਕੇ ਕਰਿਓ। ਅਸੀਂ ਪਹਿਲਾਂ ਇਹਨਾਂ ਨੂੰ ਜ਼ਬਾਨੀ ਤੌਰ ਤੇ ਆਖਿਆ ਸੀ, ਪਰ ਇਹਨਾਂ ਨੇ ਅਮਲ ਨਹੀਂ ਕੀਤਾ। ਉਹ ਤੋਂ ਬਾਅਦ ਇਹਨਾਂ ਦੇ ਠੇਕਿਆਂ ਨੂੰ ਅੱਗ ਵੀ ਲਾਈ ਸੀ, ਪਰ ਇਹਨਾਂ ਦੇ ਖਾਨੇ ਗੱਲ ਨਹੀਂ ਪਈ। ਅਤੇ ਜਿਹੜਾ ਵੀ ਕੋਈ ਪੀਣ ਦਾ ਚਾਹਵਾਨ ਹੈ, ਉਹ ਆਪਣੇ ਘਰ ਕੱਢ ਕੇ ਪੀਵੇ, ਠੇਕੇ ਤੋਂ ਸ਼ਰਾਬ ਨਾ ਲਈ ਜਾਵੇ, ਕਿਉਂਕਿ ਆਮ ਲੋਕਾਂ ਦਾ ਪੈਸਾ ਕੋਆਪਰੇਟਿਵ ਤੇ ਸਰਕਾਰ ਦੀ ਜੇਬ ਵਿੱਚ ਜਾ ਰਿਹਾ ਹੈ, ਪਰ ਹੁਣ ਨਹੀਂ ਜਾਣ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਗ ਜਾਰੀ ਹੈ, wait and watch, next target soon. ਹੁਣ ਮੈਨੂੰ ਇਹ ਗੱਲ ਦੱਸੋ ਕਿ ਆਪ ਹੀ ਸੈਲਫ ਕੰਟਰਡਿਕਟਰੀ ਗੱਲਾਂ ਕਰ ਗਏ। ਕਹਿੰਦੇ ਵੈਸੇ ਤਾਂ ਠੇਕੇ ਬੰਦ ਕਰੋ ਤੇ ਜੇ ਪੀਣੀ ਆ ਘਰ ਦੀ ਕੱਢੀ ਪੀ ਲਓ। ਕਮਾਲ ਹੀ ਹੈ ਨਾ। ਔਰ ਜਿਹੜੇ ਬੰਦੇ ਗੱਲ ਕਰ ਰਹੇ ਆ, ਇਹ ਸਾਰੇ ਰੋਡੇ ਪੋਡੇ, ਆਪ ਇਹ ਪੌਣੀ ਪੌਣੀ ਬੋਤਲ ਸ਼ਰਾਬ ਪੀਣ ਵਾਲੇ, ਅਫੀਮ ਦੀ ਡਲੀ ਖਾਣ ਵਾਲੇ, ਮੈਂ ਕਹਿੰਦਾ ਵੱਡੇ ਸਮੈਕੀਏ, ਉਹ ਹੁਣ ਸਲਾਹ ਦੇਣਗੇ ਕਿ ਕਿਵੇਂ ਕੀ ਹੋਣਾ ਚਾਹੀਦਾ। ਭਾਈ, ਆ ਠੇਕੇ ਜੇ ਕੋਈ ਦਿੰਦਾ ਨਾ, ਤਾਂ ਤੁਹਾਡਾ ਯਾਰ ਦਿੰਦਾ ਜਿਹੜਾ ਤੁਹਾਡੇ ਤੇ ਕਾਰਵਾਈ ਨਹੀਂ ਕਰ ਰਿਹਾ, ਭਗਵੰਤ ਮਾਨ। ਉਹਨੂੰ ਕਹੋ ਸ਼ਰਾਬਬੰਦੀ ਇਹ ਕਿਉਂ ਚਾਹੁੰਦੇ, ਤੁਹਾਨੂੰ ਮੈਂ ਅੱਜ ਦੱਸ ਦਿੰਦਾ। ਕਿਉਂਕਿ ਸਭ ਤੋਂ ਵੱਡੇ ਬਲੈਕ ਦੇ ਕਾਰੋਬਾਰੀ, ਜਿਵੇਂ ਦੂਜੇ ਸੂਬਿਆਂ 'ਚ ਜਿੱਥੇ ਸ਼ਰਾਬਬੰਦੀ ਹੈ ਨਾ, ਇਹਨਾਂ ਨੇ ਕਰਨਾ। ਮੈਂ ਇਹ ਤੁਹਾਨੂੰ ਤਾਂ ਪੜ੍ਹ ਕੇ ਵਿਖਾਈ ਹੈ, ਮੁਖੌਟਾ ਜੀ, ਇਹ ਪੰਥਕ ਮਖੌਟਾ ਪਾ ਕੇ ਇਹ ਅਸਲ 'ਚ ਨੇ ਲੁਟੇਰੇ, ਚੋਰ, ਠੱਗ। ਇਹਨਾਂ ਦਾ ਕੋਈ ਪੰਥਕ ਸਫਿਆਂ 'ਚ ਕੋਈ ਹਮਦਰਦੀ ਨਹੀਂ। ਇਹ ਹਾਂ ISI ਨਾਲ ਰਲ ਕੇ ਪੰਜਾਬ 'ਚ ਹਿੰਦੂ ਸਿੱਖ ਏਕਤਾ ਤੇ ਭਾਈਚਾਰਕ ਸਾਂਝ ਨੂੰ ਵੱਡਾ ਖਤਰਾ, ਕਿਉਂਕਿ ਸ਼ਰਾਬ ਦੇ ਕਾਰੋਬਾਰ ਕੌਣ ਦਿੰਦਾ, ਉਹਦੀ ਆਕਸ਼ਨ ਕੌਣ ਕਰਦਾ? ਸਰਕਾਰ ਕਰਦੀ ਹੈ। ਇਹਨੇ ਤਾਂ ਕਰਨੀ ਨਹੀਂ, ਨਾ ਇਹਨੇ ਪਾਲਿਸੀ ਬਣਾਉਣੀ ਆ। ਜਿਹੜੀ ਸਰਕਾਰ ਪਾਲਿਸੀ ਬਣਾ ਰਹੀ ਹੈ, ਤੁਹਾਨੂੰ ਕੋਈ ਪਾਲਿਸੀ ਨਹੀਂ ਠੀਕ, ਉਹ ਸਰਕਾਰ ਨਾਲ ਗੱਲ ਕਰੋ। ਜਿਹੜੇ ਕਾਰੋਬਾਰ 'ਚ ਆਪਦਾ ਪੈਸਾ ਭਰ ਰਹੇ ਆ ਸਰਕਾਰਾਂ ਨੂੰ, ਜਾਂ ਜਿਹੜੇ ਕਾਰੋਬਾਰ ਕਰ ਰਹੇ ਆ, ਉਹਨਾਂ ਤੇ ਐਵੇਂ ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈ। ਔਰ ਮੈਂ ਤੁਹਾਨੂੰ ਅੰਦਰਲੀ ਕਹਾਣੀ ਦੱਸ ਦਿਆਂ ਕੀ ਹੈ।
ਮੰਗਦੇ ਪੈਸਾ, ਜੇ ਤਾਂ ਪੈਸਾ ਦੇ ਦਿਓ ਤਾਂ ਠੀਕ ਹੈ, ਜੇ ਨਾ ਪੈਸਾ ਦਿਓ, ਫਿਰੌਤੀ ਨਾ ਦਿਓ, ਜੇ ਕੋਈ ਅੱਗਿਓਂ ਆਕੜਦਾ ਤੇ ਫੇਰ ਉਹਨੂੰ ਇਸ ਤਰ੍ਹਾਂ ਡਰਾਉਂਦੇ। ਤੁਸੀਂ ਅੰਦਰ ਵੇਖ ਹੀ ਲਿਆ ਨਾ ਕਿੱਡਾ ਵੱਡਾ ਉਹ ਮੋਟਰਸਾਈਕਲ ਵਾਲਾ ਵੀ, ਜੇ ਅਸੀਂ ਉਹ ਵੀਡੀਓ ਮੈਂ ਸ਼ੇਅਰ ਨਾ ਕਰਦਾ ਤੇ ਗੁਰਪ੍ਰੀਤ ਸਿੰਘ ਭੁੱਲਰ ਵਰਗਾ ਪੁਲਿਸ ਦਾ ਕਮਿਸ਼ਨਰ ਹੁੰਦਾ, ਉਹਨੇ ਤਾਂ ਕਹਿ ਦੇਣਾ ਸੀ ਟਾਇਰ ਪਾਟਿਆ। ਔਰ ਤੁਸੀਂ ਵੀ, ਤੁਹਾਡੀ ਵੀ ਮਜਬੂਰੀ ਬਣ ਜਾਂਦੀ, ਜਦੋਂ ਪੁਲਿਸ ਕਹਿ ਰਹੀ ਹੈ ਕਿ ਟਾਇਰ ਪਾਟਿਆ, ਤੁਸੀਂ ਕਿਵੇਂ ਕਹਿ ਦੋਗੇ ਬੰਬ ਚੱਲਿਆ? ਮਗਰ ਚਸ਼ਮਦੀਦ ਉਹ ਜਿਹੜੀ ਗਵਾਹੀ ਕਹਿ ਲਓ, ਜਿਹੜੀ ਵੀਡੀਓ ਮੈਂ ਸ਼ੇਅਰ ਕੀਤੀ, ਤੁਸੀਂ ਸਾਰਿਆਂ ਨੇ ਵੇਖੀ ਕਿ ਉਹ ਮੋਟਰਸਾਈਕਲ ਵਾਲੇ ਕਿਵੇਂ ਆਏ ਔਰ ਕਿੱਡੀ ਦਲੇਰੀ 'ਚ ਪਿੰਡ 'ਚ ਭਾਈਚਾਰਾ ਹੁੰਦਾ, ਇੱਕ ਆਇਆ। ਇਹ ਪਿੰਡ ਜੈਂਤੀਪੁਰ ਸਾਹਿਬ ਇੱਕ ਤਰਫਾ ਜਿੱਤਦੇ ਰਹੇ ਆ। ਅਸੀਂ ਚੇਅਰਮੈਨ ਬਣਾਇਆ ਸੀ ਉਹਨਾਂ ਨੂੰ, ਉਹਦਾ ਵੱਡਾ ਕਾਰਨ ਇਹ ਸੀ ਕਿਉਂਕਿ ਇੱਕ ਤਾਂ ਹਿੰਦੂ ਸਿੱਖ ਏਕਤਾ ਦਾ ਮੈਂ ਮੈਸੇਜ ਦੇਣਾ ਚਾਹੁੰਦਾ, ਮੈਂ ਉਸ ਵੇਲੇ ਭੋਗ ਤੇ ਵੀ ਬੋਲ ਕੇ ਗਿਆ ਇਹੀ ਗੱਲ। ਦੂਜਾ ਕਾਰਨ ਇਹ ਸੀ ਕਿ ਇਹ ਪਿੰਡ ਉਹਨਾਂ ਦੇ ਨਾਲ ਹੈ। ਉਸ ਪਿੰਡ 'ਚ ਵੜ ਕੇ ਜਿੱਥੇ ਸਾਰੇ ਉਹਨਾਂ ਨਾਲ ਸਹਿਮਤ ਨੇ, ਤੁਸੀਂ ਅੰਦਰ ਵੇਖ ਹੀ ਲਿਆ ਕਿ ਕਿੱਡਾ ਸੀਮੈਂਟ ਦਾ, ਮੈਨੂੰ ਲੱਗਦਾ ਘੱਟੋ ਘੱਟ 12-15 ਇੰਚੀ ਸੀਮੈਂਟ ਪਿਆ, ਇੰਨਾ ਕੁ ਸੀਮੈਂਟ ਪਿਆ ਹੋਣਾ ਜਿਹਦੇ ਵਿੱਚ ਵੀ ਇੱਥੋਂ ਮਾਰਿਆ ਕਿਸੇ ਨੇ ਤੇ ਜਾ ਕੇ ਉੱਥੇ ਡਿੱਗਿਆ ਤਾਂ ਵੀ ਐਡਾ ਵੱਡਾ ਮੋਰਾ ਉੱਥੇ ਕਰਤਾ। ਇੰਨੀ ਬਲਾਸਟ ਦਾ ਅਸਰ ਸੀ। ਜੈਂਤੀਪੁਰ ਅੱਡਾ ਇੱਥੋਂ 1.5 ਕਿਲੋਮੀਟਰ ਤੇ ਉੱਥੇ ਲੋਕਾਂ ਨੇ ਆਵਾਜ਼ ਸੁਣੀ। ਤੰਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਿੰਦੂ ਸਿੱਖ ਭਾਈਚਾਰੇ ਦੇ ਨਾਂ ਤੇ, ਉਸ ਨੂੰ ਤਾਂ ਐਡਰੈਸ ਕਰਦੇ ਹੋ, ਉਹਨੂੰ ਤੁਸੀਂ ਐਡਰੈਸ ਨਹੀਂ ਕਰਦੇ। ਆ ਕੁਝ ਦਿਨ ਪਹਿਲਾਂ ਇੱਕ ਆੜਤੀਆ ਮਾਰਿਆ ਅਜਨਾਲੇ, ਕੁਝ ਸਮਾਂ ਪਹਿਲਾਂ ਸਾਡੇ ਜੋਤ ਸਿੰਘ ਸਮਰੇ ਨੇ ਉਹ ਕੇਸ ਹਾਈਲਾਈਟ ਕੀਤਾ ਸੀ ਜਿੱਥੇ ਹੈਪੀ ਪਸ਼ੀਆ ਫੇਰ ਇਨਵੋਲਵ ਸੀ, ਗਨਮੈਨ ਮਿਲੇ ਹੋਏ ਆ ਬੰਦੇ ਨੂੰ, ਉਹ ਤੇ ਜਾ ਕੇ ਘਰ ਦੇ ਪੁਲਿਸ ਦੇ ਹੁੰਦੇ ਹੋਏ ਸਾਹਮਣੇ ਫਾਇਰਿੰਗ ਕਰਤੀ। ਕੀ ਪੰਜਾਬ ਦਾ ਇਹ ਬਾਰਡਰ ਸਟੇਟ ਕੀ ਮਹਿਫੂਜ਼ ਹੈ ਅੱਜ ਮੌਜੂਦਾ ਸਰਕਾਰ 'ਚ? Answer is no. ਔਰ ਤੁਹਾਨੂੰ ਮੈਂ ਅੱਜ ਇਹਨਾਂ ਦੀ ਪੋਲ ਖੋਲਣ ਵਾਸਤੇ, ਇਹ ਤਾਂ ਪਿਛਲੇ ਸਮੇਂ 'ਚ ਤੁਸੀਂ ਅੱਜ ਜਿਹੜੇ ਅਟੈਕ ਹੋਏ ਆ ਇਨ ਦਾ ਲਾਸਟ, ਆ ਪਿੱਛੇ ਚੁੱਪ ਕਰਾਇਆ ਜੀ, ਲਾਸਟ 25-30 ਸਾਲਾਂ 'ਚ ਇਹ ਜਿਹੇ ਹਾਲਾਤ ਨਹੀਂ ਹੋਏ ਕਿ ਪੁਲਿਸ ਸਟੇਸ਼ਨ ਜਿਹੜਾ ਲਾਸਟ ਇਸਲਾਮਾਬਾਦ ਅਟੈਕ ਹੋਇਆ, ਆਈ ਮੀਨ ਸੌਰੀ, ਗੁਮਟਾਲਾ ਚੌਂਕੀ, ਗੁਮਟਾਲਾ ਚੌਂਕੀ ਦੇ ਨਾਲ ਮੇਰਾ ਵੀਰ ਤੇਰਾ ਘਰ ਹੈ, ਜਿੱਥੇ ਗੁਮਟਾਲਾ ਚੌਂਕੀ ਉਹ ਬਿਲਕੁਲ ਏਅਰਫੋਰਸ ਸਟੇਸ਼ਨ ਤੇ ਸਭ ਤੋਂ ਸੈਂਸਿਟਿਵ ਏਰੀਆ ਏਅਰਫੋਰਸ station ਨਾਲ ਹੈ, ਦੂਜੇ ਪਾਸੇ ਆਰਮੀ ਸਟੇਸ਼ਨ ਹੈ ਤੇ ਜਿਹੜੀ ਮੇਨ ਸੜਕ ਹੈ ਉਹ ਏਅਰਪੋਰਟ ਨੂੰ ਕਨੈਕਟ ਕਰਦੀ ਹੈ ਜਿੱਥੇ ਵੀਵੀਆਈਪੀ ਮੂਵਮੈਂਟ ਹੈ। ਭਾਈ ਤੁਸੀਂ ਉਸ ਏਰੀਏ ਨੂੰ ਵੀ ਨਹੀਂ ਸੇਫ ਰੱਖ ਪਾ ਰਹੇ।
ਥਾਣਿਆਂ ਤੇ ਅਟੈਕ ਹੋ ਰਿਹਾ ਤੇ ਇਹਨਾਂ ਦੇ ਆਲਾ ਅਫਸਰ ਕਹਿੰਦੇ ਜਾਂ ਟਾਇਰ ਪਾਟਿਆ ਜਾਂ ਸਿਲੰਡਰ ਪਾਟਿਆ, ਜਾਂ ਤੁਹਾਨੂੰ 7 ਵਜੇ ਸਵੇਰੇ ਪ੍ਰੈਸ ਕਾਨਫਰੰਸ ਕਰਕੇ ਸੰਬੋਧਨ ਹੋ ਕੇ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੂਰਖ ਕਿਸੇ ਹੋਰ ਨੂੰ ਨਹੀਂ, ਸਰਕਾਰ ਆਪ ਬਣ ਰਹੀ ਆ, ਕਿਉਂਕਿ ਇਹ ਕੰਮ ਚੱਲਦਾ ਰਿਹਾ ਪੰਜਾਬ ਦਾ ਜਿੱਥੇ ਆਰਥਿਕ ਪੱਖ ਤੋਂ ਨੁਕਸਾਨ ਹੋਣਾ, ਉੱਥੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਬੜਾ ਵੱਡਾ ਸੀਰੀਅਸ ਖਤਰਾ ਪੈਦਾ ਹੋ ਗਿਆ। ਔਰ ਮੈਂ ਅੱਜ ਤੁਹਾਨੂੰ ਵਾਰਨਿੰਗ ਦੇ ਰਿਹਾ ਪੰਜਾਬ ਸਰਕਾਰ ਨੂੰ ਕਿ ਸਲੋਲੀ ਐਂਡ ਸਟੈਡਲੀ ਵੱਡੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਜਾਂ ਮਾਈਨੋਰਟੀ ਭਾਈਚਾਰੇ ਨਾਲ ਸੰਬੰਧਿਤ ਲੀਡਰਸ ਨੂੰ, ਬਿਜ਼ਨਸਮੈਨ ਨੂੰ ਨਿਸ਼ਾਨਾ ਬਣਾਇਆ ਜਾਣਾ ਔਰ ਇੱਕ ਡਰ ਦਾ, ਸਹਿਮ ਦਾ ਮਾਹੌਲ ਕ੍ਰੀਏਟ ਕੀਤਾ ਜਾਣਾ ਕਿ ਪੰਜਾਬ 'ਚ ਨਾ ਤੋਂ ਕੋਈ ਇਨਵੈਸਟਮੈਂਟ ਆਵੇ, ਪੰਜਾਬ ਤਾਂ ਖਤਰੇ 'ਚ ਹੈ, ਇੱਥੇ ਭਾਈਚਾਰਕ ਸਾਂਝ ਨਹੀਂ ਹੈ। ਮਗਰ ਕੀ ਇਹਨਾਂ ਗੱਲਾਂ ਨੂੰ ਐਡਰੈਸ ਕਰਨ ਲਈ ਮੁੱਖ ਮੰਤਰੀ ਸਾਹਿਬ ਤੋਂ ਕੋਈ ਸੰਵੇਦਨਸ਼ੀਲਤਾ ਵਿਖਾਈ ਜਾ ਰਹੀ ਹੈ?